ਸਰਦਾਰ ਅਵਤਾਰ ਸਿੰਘ ਜੀ, ਐਨਐਸਏ ਨੂੰ ਲੈ ਕੇ ਪਟੀਸ਼ਨ ਜਿਹੜੀ ਰੱਦ ਹੋਈ ਹੈ, ਪਰ ਸੁਪਰੀਮ ਕੋਰਟ ਨੇ ਨਾਲ ਹੀ ਜਿਹੜਾ ਹੈ ਹਾਈ ਕੋਰਟ ਨੂੰ ਇੰਸਟਰਕਟ ਕੀਤਾ ਹੈ ਕਿ 6 ਹਫ਼ਤੇ ਦੇ ਅੰਦਰ ਅੰਦਰ ਜਿਹੜੀ ਹੈ ਸੁਣਵਾਈ ਹੋਵੇ। ਕਿਸ ਐਂਗਲ ਤੋਂ ਦੇਖਦੇ ਹੋ? ਕੀ ਫਿਰ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਥੋੜੀ ਬਹੁਤੀ ਰਿਲੀਫ ਵੀ ਹੈਗੀ ਹੈ, ਕਿਉਂਕਿ ਸੁਣਵਾਈ ਹੋ ਹੀ ਨਹੀਂ ਰਹੀ ਸੀ?
ਸੋ ਹਾਈ ਕੋਰਟ ਲਮਕਾ ਰਹੀ ਹੈ, ਲਮਕਾ ਰਹੀ ਹੈ ਤੇ ਲਮਕਾ ਰਹੀ ਹੈਗੀ ਆ। ਸੋ ਉਹਦਾ ਕੋਈ ਕਾਰਨ ਨਹੀਂ, ਬਿਨਾਂ ਕੋਈ ਕਾਰਨ ਦੱਸੇ ਬਸ ਤਰੀਕਾਂ ਤੇ ਤਰੀਕਾਂ ਪਾ ਰਹੀ ਹੈ। ਕਿਸੇ ਸੁਹਿਰਦਤਾ ਨਾਲ ਆ ਜਿਹੜਾ ਹਾਈ ਕੋਰਟ ਵੱਲੋਂ ਇਹ ਕੇਸ ਆ ਨਹੀਂ ਸੁਣਿਆ ਜਾ ਰਿਹਾ। ਜਦੋਂ ਇੰਨੇ ਲਮਕਵੇਂ ਸਮੇਂ ਤੋਂ ਬਾਅਦ, 2-2.5 ਸਾਲਾਂ ਤੋਂ ਬਾਅਦ ਪਰਿਵਾਰ ਨੇ ਇੱਕ ਮਹਿੰਗਾ ਵਕੀਲ ਕਰਕੇ ਜਿਹੜਾ ਹੈਗਾ ਕਿੰਨੇ ਸਾਰੇ ਪੈਸੇ ਉਸ ਨੂੰ ਦਿੱਤੇ ਗਏ ਹੋਣਗੇ, ਮੇਰੇ ਖਿਆਲ 25-30 ਲੱਖ ਰੁਪਇਆ ਉਹ ਸੁਣਵਾਈ ਦਾ ਲੈਂਦਾ। ਸੋ ਉਹ ਕੇਸ ਕਰਕੇ ਜਦੋਂ ਸੁਪਰੀਮ ਕੋਰਟ 'ਚ ਪਾਇਆ ਤਾਂ ਸੁਪਰੀਮ ਕੋਰਟ ਨੇ ਇਹ ਕਹਿ ਦਿੱਤਾ ਵੀ ਹਲੇ ਹਾਈ ਕੋਰਟ 'ਚ ਸੁਣਵਾਈ ਚੱਲਦੀ ਹੈਗੀ ਹੈ ਨਾ। ਸੋ ਹਾਈ ਕੋਰਟ ਆ ਜਿਹੜੇ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਸੋ ਉਹ ਕੋਈ ਵੀ ਫੈਸਲਾ ਨਹੀਂ ਲੈ ਰਹੇ ਹੈਗੇ। ਹੁਣ 6 ਹਫ਼ਤਿਆਂ ਦਾ ਸਮਾਂ ਸੁਪਰੀਮ ਕੋਰਟ ਨੇ ਦਿੱਤਾ ਹੈ, ਪਰ ਸਾਨੂੰ ਨਹੀਂ ਲੱਗਦਾ ਹਾਈ ਕੋਰਟ ਕੋਈ ਬਹੁਤਾ ਧਿਆਨ ਦੇਵੇਗੀ, ਉਹ ਕੇਸ ਇਸ ਤਰ੍ਹਾਂ ਹੀ ਚਲਾਵੇਗਾ, ਕਿਉਂਕਿ ਉੱਪਰੋਂ ਜਿਹੜੀਆਂ ਹਦਾਇਤਾਂ ਨੇ ਵੀ ਫੈਸਲੇ ਆ ਜਿਹੜੇ ਉਹ ਦਿੱਲੀ ਦਰਬਾਰ 'ਚ ਹੁੰਦੇ ਆ, ਅਦਾਲਤਾਂ ਉਹਨਾਂ ਦਿੱਲੀ ਦਰਬਾਰ ਦੇ ਫੈਸਲਿਆਂ ਤੇ ਫੁੱਲ ਹੀ ਚੜਾਉਂਦੀਆਂ ਨੇ। ਸੋ ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਦੀ ਪੰਜਾਬ ਵਿੱਚ ਜੇਲ੍ਹ ਤਬਦੀਲੀ ਲਈ ਜਿਹੜੀ ਪਟੀਸ਼ਨ ਸੀ ਸੁਪਰੀਮ ਕੋਰਟ ਵਿੱਚ ਸੀਗੀ, ਸੋ ਉਹਨਾਂ ਨੇ ਹਾਲ ਦੀ ਘੜੀ ਮੁਲਤਵੀ ਕਰ ਦਿੱਤੀ ਆ। ਇਨੀਸ਼ੀਅਲ ਜਿਹੀ ਸੁਣਵਾਈ ਹੋਈ ਆ, ਸੋ ਅਗਲੇ ਹੁਕਮਾਂ ਤੱਕ ਉਹ ਮੁਲਤਵੀ ਹੈਗੀ ਆ। ਸੋ ਸਾਲ 6 ਮਹੀਨੇ ਤਰੀਕਾਂ ਪਾਉਂਦਿਆਂ ਲੰਘ ਜਾਣੇ ਆ, ਉਦੋਂ ਤੱਕ ਮਾਤਾ ਜੀ ਦੀ ਹਾਲਤ ਖਰਾਬ ਹੈਗੀ ਆ। ਸੋ ਪਤਾ ਨਹੀਂ ਗੁਰੂ ਮਹਾਰਾਜ ਦੇ ਭਾਣੇ 'ਚ ਆ ਜੋ ਕੁਝ ਵੀ ਹੋਵੇਗਾ। ਸੋ ਉਹ ਟਰਕਾਇਆ ਜਾ ਰਿਹਾ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਕੇਸ 'ਚ ਟਰਕਾਇਆ ਜਾ ਰਿਹਾ, ਇਸੇ ਤਰ੍ਹਾਂ ਹੀ ਇਹਨਾਂ ਕੇਸਾਂ ਵਿੱਚ ਟਰਕਾਇਆ ਜਾ ਰਿਹਾ।
ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੀ, ਜਿਨ੍ਹਾਂ ਦੀ ਕਿ ਪਿਛਲੇ ਦਿਨ ਜਿਹੜੀ ਹੈ ਸੁਪਰੀਮ ਕੋਰਟ ਦੇ ਵੱਲੋਂ ਜਿਹੜੀ ਹੈ ਪਟੀਸ਼ਨ ਜਿਹੜੀ ਹੈ ਰੱਦ ਹੋਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਐਨਐਸਏ ਨੂੰ ਲੈ ਕੇ ਪਟੀਸ਼ਨ ਜਿਹੜੀ ਰੱਦ ਹੋਈ ਹੈ, ਪਰ ਸੁਪਰੀਮ ਕੋਰਟ ਨੇ ਨਾਲ ਹੀ ਜਿਹੜਾ ਹੈ ਹਾਈ ਕੋਰਟ ਨੂੰ ਇੰਸਟਰਕਟ ਕੀਤਾ ਹੈ ਕਿ 6 ਹਫ਼ਤੇ ਦੇ ਅੰਦਰ ਅੰਦਰ ਜਿਹੜੀ ਹੈ ਸੁਣਵਾਈ ਹੋਵੇ। ਕਿਸ ਐਂਗਲ ਤੋਂ ਦੇਖਦੇ ਹੋ? ਕੀ ਫਿਰ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਥੋੜੀ ਬਹੁਤੀ ਰਿਲੀਫ ਵੀ ਹੈਗੀ ਹੈ, ਕਿਉਂਕਿ ਸੁਣਵਾਈ ਹੋ ਹੀ ਨਹੀਂ ਰਹੀ ਸੀ? ਔਰ ਪਿੱਛੇ ਜਿਹੇ ਆਪਾਂ ਸੀਨੀਅਰ ਜਿਹੜੇ ਹੈਗੇ ਨੇ ਐਡਵੋਕੇਟ ਨਵਕਿਰਨ ਸਿੰਘ, ਉਹਨਾਂ ਨੂੰ ਬੋਲਦੇ ਹੋਏ ਸੁਣਿਆ ਸੀ, ਉਹਨਾਂ ਨੇ ਕਿਹਾ ਸੀ ਕਿ ਈਵਨ ਕਿ ਜਦੋਂ ਖਾੜਕੂ, ਜਦੋਂ ਸਿੱਖ ਸੰਘਰਸ਼ ਦਾ ਜਦੋਂ ਸਮਾਂ ਸੀ, ਉਦੋਂ ਵੀ ਕਹਿੰਦੇ ਕਿ ਐਨਐਸਏ ਵਾਲੇ ਕੇਸਾਂ ਦੀ ਜਿਹੜੀ ਸੁਣਵਾਈ ਹੈਗੀ ਹੈ ਉਹ ਮਹੀਨੇ ਬਾਅਦ, 2 ਮਹੀਨੇ ਬਾਅਦ ਜਿਹੜੀ ਹੈ ਹੋ ਜਾਂਦੀ ਹੁੰਦੀ ਸੀ ਹਾਈ ਕੋਰਟ ਦੇ ਵਿੱਚ। ਕਹਿੰਦੇ ਕਿ ਇਹ ਵਾਲੇ ਕੇਸਾਂ ਦੀ ਸੁਣਵਾਈ ਤੇ ਸਾਲਾਂ ਬੱਧੀ ਜੇ ਨਹੀਂ ਹੋ ਰਹੀ ਤੇ ਕਹਿੰਦੇ ਕਿਤੇ ਨਾ ਕਿਤੇ ਬਹੁਤ ਸਾਰੇ ਇਹਦੇ ਪਿੱਛੇ ਰੀਜ਼ਨ ਜਿਹੜੇ ਨੇ ਸਰਕਾਰੀ ਪੱਧਰ ਤੇ ਹੋ ਸਕਦੇ ਨੇ।
ਹਾਂ, ਨਹੀਂ, ਸਰਕਾਰੀ ਪੱਧਰ ਤੇ ਨਹੀਂ, ਅਦਾਲਤੀ ਪੱਧਰ ਤੇ ਰੀਜ਼ਨ ਹੈਗੇ ਆ। ਸੋ ਅਦਾਲਤਾਂ ਨਹੀਂ ਚਾਹੁੰਦੀਆਂ ਵੀ ਜਿਹੜੇ ਸੁਹਿਰਦ ਸਿੱਖ ਕੈਦੀ ਆ ਉਹਨਾਂ ਦੇ ਮਾਮਲਿਆਂ ਦੀ ਕੋਈ ਇਮਾਨਦਾਰੀ ਨਾਲ ਸੁਣਵਾਈ ਹੋਵੇ। ਸੋ ਹਾਈ ਕੋਰਟ ਲਮਕਾ ਰਹੀ ਆ, ਲਮਕਾ ਰਹੀ ਆ ਤੇ ਲਮਕਾ ਰਹੀ ਹੈਗੀ ਆ। ਸੋ ਉਹਦਾ ਕੋਈ ਕਾਰਨ ਨਹੀਂ, ਬਿਨਾਂ ਕੋਈ ਕਾਰਨ ਦੱਸੇ ਬਸ ਤਰੀਕਾਂ ਤੇ ਤਰੀਕਾਂ ਪਾ ਰਹੀ ਹੈ।
ਕਿਸੇ ਸੁਹਿਰਦਤਾ ਨਾਲ ਆ ਜਿਹੜਾ ਹਾਈ ਕੋਰਟ ਵੱਲੋਂ ਇਹ ਕੇਸ ਆ ਨਹੀਂ ਸੁਣਿਆ ਜਾ ਰਿਹਾ। ਜਦੋਂ ਇੰਨੇ ਲੰਮਕਵੇਂ ਸਮੇਂ ਤੋਂ ਬਾਅਦ, 2-2.5 ਸਾਲਾਂ ਤੋਂ ਬਾਅਦ ਪਰਿਵਾਰ ਨੇ ਇੱਕ ਮਹਿੰਗਾ ਵਕੀਲ ਕਰਕੇ ਜਿਹੜਾ ਹੈਗਾ ਕਿੰਨੇ ਸਾਰੇ ਪੈਸੇ ਉਸ ਨੂੰ ਦਿੱਤੇ ਗਏ ਹੋਣਗੇ, ਮੇਰੇ ਖਿਆਲ 25-30 ਲੱਖ ਰੁਪਇਆ ਉਹ ਸੁਣਵਾਈ ਦਾ ਲੈਂਦਾ। ਸੋ ਉਹ ਕੇਸ ਕਰਕੇ ਜਦੋਂ ਸੁਪਰੀਮ ਕੋਰਟ 'ਚ ਪਾਇਆ ਤਾਂ ਸੁਪਰੀਮ ਕੋਰਟ ਨੇ ਇਹ ਕਹਿ ਦਿੱਤਾ ਵੀ ਹਲੇ ਹਾਈ ਕੋਰਟ 'ਚ ਸੁਣਵਾਈ ਚੱਲਦੀ ਹੈਗੀ ਹੈ ਨਾ। ਸੋ ਹਾਈ ਕੋਰਟ ਆ ਜਿਹੜੇ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ, ਸੋ ਉਹ ਕੋਈ ਵੀ ਫੈਸਲਾ ਨਹੀਂ ਲੈ ਰਹੇ ਹੈਗੇ। ਹੁਣ 6 ਹਫ਼ਤਿਆਂ ਦਾ ਸਮਾਂ ਸੁਪਰੀਮ ਕੋਰਟ ਨੇ ਦਿੱਤਾ ਹੈ, ਪਰ ਸਾਨੂੰ ਨਹੀਂ ਲੱਗਦਾ ਹਾਈ ਕੋਰਟ ਕੋਈ ਬਹੁਤਾ ਧਿਆਨ ਦੇਵੇਗੀ, ਉਹ ਕੇਸ ਇਸ ਤਰ੍ਹਾਂ ਹੀ ਚਲਾਵੇਗਾ, ਕਿਉਂਕਿ ਉੱਪਰੋਂ ਜਿਹੜੀਆਂ ਹਦਾਇਤਾਂ ਨੇ ਵੀ ਫੈਸਲੇ ਆ ਜਿਹੜੇ ਉਹ ਦਿੱਲੀ ਦਰਬਾਰ 'ਚ ਹੁੰਦੇ ਆ, ਅਦਾਲਤਾਂ ਉਹਨਾਂ ਦਿੱਲੀ ਦਰਬਾਰ ਦੇ ਫੈਸਲਿਆਂ ਤੇ ਫੁੱਲ ਹੀ ਚੜਾਉਂਦੀਆਂ ਨੇ। ਸੋ ਇਹ ਕੇਸ ਲਮਕੇਗਾ, ਪਰ ਇਹ ਹੈਗਾ ਵੀ ਜਾਣਾ ਤਾਂ ਉਹਨਾਂ ਰਾਹਾਂ ਦੇ ਥਰੂ ਹੀ ਪੈਣਾ, ਕਦੀ ਹਾਈ ਕੋਰਟ, ਕਦੇ ਸੁਪਰੀਮ ਕੋਰਟ, ਕਦੇ ਸੁਪਰੀਮ ਕੋਰਟ, ਕਦੇ ਹਾਈ ਕੋਰਟ।
ਜਿਹੜੇ ਅਵੇਲੇਬਲ ਹੈਗੇ ਨੇ ਜੀ।
ਸੋ ਆਪਣੇ
ਮਤਲਬ ਆਪਾਂ ਕਹਿ ਲਈਏ ਕਿ ਮੌਕਾ ਕੋਈ ਵੀ ਖਾਲੀ ਨਹੀਂ ਛੱਡਣਾ ਚਾਹੀਦਾ।
ਨਹੀਂ ਜਾਣ ਦੇਣਾ ਚਾਹੀਦਾ।
ਜਿੱਦਾਂ ਆਪਾਂ ਕਹਿੰਦੇ ਕਿ ਚਾਹੇ ਲੱਭਣਾ ਕੁਛ ਨਹੀਂ ਹੈ ਚੋਣਾਂ ਵਾਲੇ ਪਿੜ ਦੇ ਵਿੱਚੋਂ, ਪਰ ਫਿਰ ਵੀ ਪਿੜ ਖਾਲੀ ਨਹੀਂ ਛੱਡਣਾ ਚਾਹੀਦਾ।
ਹਾਂਜੀ ਹਾਂਜੀ, ਨਹੀਂ ਛੱਡਣਾ ਚਾਹੀਦਾ, ਬਿਲਕੁਲ ਬਿਲਕੁਲ।
ਜੀ ਬਿਲਕੁਲ ਜੀ। ਤੇ ਅੱਗੇ ਗੱਲਬਾਤ ਕਰ ਲੈਂਦੇ ਭਾਈ ਜਗਤਾਰ ਸਿੰਘ ਹਵਾਰਾ ਹੋਣਾਂ ਦੀ, ਜਿਨ੍ਹਾਂ ਦੀ ਕਿ ਜੇਲ੍ਹ ਤਬਦੀਲੀ ਵਾਲੀ ਜਿਹੜੀ ਪਟੀਸ਼ਨ ਹੈਗੀ ਹੈ ਉਸ ਦੇ ਬਾਰੇ ਜਿਹੜੀ ਸੁਣਵਾਈ ਪਿਛਲੇ ਦਿਨੀ ਹੋਈ ਹੈਗੀ ਹੈ। ਇਹ ਵੀ ਸਰਦਾਰ ਅਵਤਾਰ ਸਿੰਘ ਜੀ, ਕਿਉਂ ਨਹੀਂ ਹੋ ਰਹੀ ਜੇਲ੍ਹ ਤਬਦੀਲੀ ਜਦੋਂ ਇੰਨੀਆਂ ਪੰਚਾਇਤਾਂ ਕਹਿ ਰਹੀਆਂ ਨੇ, ਜ਼ਿੰਮੇਵਾਰੀ ਚੱਕ ਰਹੀਆਂ ਨੇ, ਫਿਰ ਸਰਕਾਰਾਂ ਕੋਲ ਇੰਨਾ ਤੰਤਰ, ਇੰਨਾ ਸਿਸਟਮ, ਜੇ ਆਪਾਂ ਕਹਿ ਲਈਏ ਕਿ ਕੱਲੀ ਕੱਲੀ ਜਿਹੜੀ ਚੀਜ਼ ਹੈ ਉਹ ਅੱਜ ਦੇ ਦਿਨਾਂ ਦੇ ਵਿੱਚ ਮੋਨੀਟਰ ਹੋ ਜਾਂਦੀ ਹੈਗੀ ਹੈ, ਤੇ ਇਦਾਂ ਦਾ ਤਾਂ ਹੈ ਨਹੀਂ ਕਿ ਬੰਦਾ ਜਿਹੜਾ ਬਾਹਰ ਆ ਕੇ ਕੋਈ ਕਾਰਵਾਈਆਂ ਕਰੂਗਾ।
ਹਾਂਜੀ ਹਾਂਜੀ ਹਾਂਜੀ
ਇੱਕ ਹਿੰਦੂ ਜੈਂਟਲਮੈਨ ਜਿਹੜਾ ਮੇਰਾ ਖਿਆਲ ਪਿੱਛੇ ਜਿਹੇ ਜਿਹੜਾ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜੀ ਕਾਲ ਆਈ ਹੈ ਉੱਥੇ ਬੋਲ ਰਹੇ ਸਨ, ਬੜੇ ਆਪਾਂ ਕਹਿ ਸਕਦੇ ਹਾਂ ਕਿ ਸੀਨੀਅਰ ਸਿਟੀਜ਼ਨ ਲੱਗਦੇ ਸਨ। ਉਹ ਕਹਿੰਦੇ ਕਿ ਸਰਕਾਰਾਂ ਦੇ ਕੋਲ ਇੰਨਾ ਕੁਝ ਹੈਗਾ ਏ ਤੇ ਕਿਉਂ ਨਹੀਂ ਇੱਕ ਵਾਰੀ ਛੱਡ ਕੇ ਸਿੱਖਾਂ ਦੇ ਜਿਹੜੇ ਜ਼ਖਮ ਹੈਗੇ ਉਹਨਾਂ ਤੇ ਮੱਲਮ ਲਾਈ ਜਾਂਦੀ, ਤੇ ਫਿਰ ਉਸ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਏ ਜਾਂ ਜੇ ਇਹਨਾਂ ਵੱਲੋਂ ਕੋਈ ਕਾਰਵਾਈ ਹੋਏਗੀ ਤੇ ਫਿਰ ਉੱਤੇ ਜਿਹੜਾ ਹੈਗਾ ਤੁਸੀਂ ਤੁਹਾਡੇ ਕੋਲ ਤੰਤਰ ਹੈਗਾ, ਤੁਸੀਂ ਦੁਬਾਰਾ ਜਿਹੜਾ ਫੜ ਸਕਦੇ ਹੋ। ਕਿਵੇਂ ਦੇ?
ਹਾਂਜੀ। ਨਹੀਂ, ਸਰਕਾਰਾਂ ਬਸ ਇਹੀ ਕਹਿ ਦਿੰਦੀ ਅਮਨ ਕਾਨੂੰਨ ਦਾ ਮਸਲਾ ਜਾਂ ਗੜਬੜ ਆ ਜਿਹੜੀ ਸ਼ੁਰੂ ਹੋ ਜਾਵੇਗੀ। ਸੋ ਸਰਕਾਰ ਕੋਲ ਇੱਕੋ ਹੀ ਦੋ ਅੱਖਰਾਂ ਦਾ ਇੱਕ ਐਫੀਡੇਵਿਟ ਲਿਖਣਾ, ਉਹਦੇ 'ਚੋਂ ਜੱਜ ਆ ਜਿਹੜੇ ਡਰ ਜਾਂਦੇ ਆ, ਡਰਾ ਲਿਆ ਜਾਂਦਾ ਉਹਨਾਂ ਨੂੰ, ਪਹਿਲਾਂ ਹੀ ਟੈਲੀਫੋਨ ਕਰ ਦਿੱਤਾ ਜਾਂਦਾ ਵੀ ਫੈਸਲਾ ਇਸ ਤਰ੍ਹਾਂ ਦਾ ਆਉਣਾ ਚਾਹੀਦਾ।
ਹੂੰ
ਸੋ ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਦੀ ਪੰਜਾਬ ਵੀ ਜੇਲ੍ਹ ਤਬਦੀਲੀ ਲਈ ਜਿਹੜੀ ਪਟੀਸ਼ਨ ਸੀ ਸੁਪਰੀਮ ਕੋਰਟ ਵਿੱਚ ਸੀਗੀ, ਸੋ ਉਹਨਾਂ ਨੇ ਹਾਲ ਦੀ ਘੜੀ ਮੁਲਤਵੀ ਕਰ ਦਿੱਤੀ ਆ। ਇਨੀਸ਼ੀਅਲ ਜਿਹੀ ਸੁਣਵਾਈ ਹੋਈ ਆ, ਸੋ ਅਗਲੇ ਹੁਕਮਾਂ ਤੱਕ ਉਹ ਮੁਲਤਵੀ ਹੈਗੀ ਆ। ਸੋ ਸਾਲ 6 ਮਹੀਨੇ ਤਰੀਕਾਂ ਪਾਉਂਦਿਆਂ ਲੰਘ ਜਾਣੇ ਆ, ਉਦੋਂ ਤੱਕ ਮਾਤਾ ਜੀ ਦੀ ਹਾਲਤ ਖਰਾਬ ਹੈਗੀ ਆ।
ਹੂੰ
ਸੋ ਪਤਾ ਨਹੀਂ ਗੁਰੂ ਮਹਾਰਾਜ ਦੇ ਭਾਣੇ 'ਚ ਆ ਜੋ ਕੁਝ ਵੀ ਹੋਵੇਗਾ। ਸੋ ਉਹ ਟਰਕਾਇਆ ਜਾ ਰਿਹਾ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਕੇਸ 'ਚ ਟਰਕਾਇਆ ਜਾ ਰਿਹਾ, ਇਸੇ ਤਰ੍ਹਾਂ ਹੀ ਇਹਨਾਂ ਕੇਸਾਂ ਵਿੱਚ ਟਰਕਾਇਆ ਜਾ ਰਿਹਾ।
ਹੂੰ
ਦੂਜੇ ਪਾਸੇ ਤੁਸੀਂ ਦੇਖੋ, ਇੱਕ ਹਿੰਦੂ ਪੱਤਰਕਾਰ ਨੂੰ ਫੜਿਆ ਸੀ 2-3 ਸਾਲ ਪਹਿਲਾਂ, ਉਹਨੂੰ ਮੇਰੇ ਖਿਆਲ 3-4 ਦਿਨਾਂ ਵਿੱਚ ਹੀ ਜ਼ਮਾਨਤ ਦੇ ਕੇ ਦੁਬਾਰੇ ਘਰੇ ਤੋਰ ਦਿੱਤਾ ਗਿਆ।
ਹੂੰ ਜੀ ਹੂੰ
ਸੋ it means ਜਿਹੜਾ ਸਿਸਟਮ ਹੈ ਉਹ ਫਰਕ ਰੱਖਦਾ ਵੀ ਸਾਹਮਣੇ ਜਿਹਦੀ ਸੁਣਵਾਈ ਹੋ ਰਹੀ ਹੈ ਉਹ ਸਿੰਘ ਆ, ਮੁਸਲਮਾਨ ਆ ਜਾਂ ਹਿੰਦੂ ਆ। ਸੋ ਹਿੰਦੂਆਂ ਦੇ ਮਾਮਲੇ ਵਿੱਚ ਉਹ ਛੇਤੀ ਸੁਣਵਾਈ ਹੋ ਜਾਂਦੀ ਹੈ, ਸਿੱਖਾਂ ਤੇ ਮੁਸਲਮਾਨਾਂ ਦੇ ਮਾਮਲੇ ਵਿੱਚ ਉਹਨੂੰ ਡਿਲੇ ਕੀਤਾ ਜਾਂਦਾ।
ਹੂੰ ਜਾਂ ਉਹ ਸਰਕਾਰ ਦੇ ਨਾਲ ਉਹਦਾ ਕਿਹੋ ਜਿਹਾ ਵਿਹਾਰ ਹੈਗਾ, ਇਹ ਵੀ ਜਿਹੜੀਆਂ ਚੀਜ਼ਾਂ ਆਪਾਂ ਦੇਖਿਆ ਕਿ ਕਿਤੇ ਨਾ ਕਿਤੇ ਮਾਇਨੇ ਜਿਹੜੀਆਂ ਰੱਖਦੀਆਂ ਹੈਗੀਆਂ।
ਹਾਂਜੀ, ਰਿਲੇਸ਼ਨ।
ਕੌਮੀ ਇਨਸਾਫ ਮੋਰਚੇ ਦੇ ਵੱਲੋਂ ਪਿਛਲੇ ਦਿਨੀ ਕਾਲ ਦਿੱਤੀ ਗਈ ਸੀ ਔਰ ਵੱਡੀ ਪੱਧਰ ਤੇ ਜਿਹੜਾ ਹੈ ਸਿੱਖ ਸੰਗਤਾਂ ਜਿਹੜੀਆਂ ਨੇ ਦਿੱਲੀ ਵੱਲ ਨੂੰ ਉਹਨਾਂ ਨੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਸ਼ੰਭੂ ਬਾਰਡਰ ਤੇ ਹੀ ਰੋਕ ਕੇ ਉਹਨਾਂ ਦੇ ਕੋਲੋਂ ਜਿਹੜਾ ਮੈਮੋਰੰਡਮ ਹੈ ਉਹ ਲੈ ਲਿਆ ਗਿਆ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਲੰਮਾ ਸਮਾਂ ਹੋ ਗਿਆ ਹੈ ਕੌਮੀ ਇਨਸਾਫ ਮੋਰਚੇ ਨੂੰ ਵੀ ਲੱਗਿਆ ਹੋਇਆ ਤੇ ਕੁਝ ਕੁ ਮਹੀਨਿਆਂ ਬਾਅਦ ਆਪਾਂ ਦੇਖ ਲਈਏ ਕਿ ਕੋਈ ਨਾ ਕੋਈ ਪ੍ਰੋਗਰਾਮ ਜਿਹੜੇ ਉਲੀਕੇ ਜਾਂਦੇ ਨੇ। ਕਿਸੇ ਮੋਰਚੇ ਨੂੰ ਚੱਲਣ ਦੇ ਲਈ ਇਹ ਪ੍ਰੋਗਰਾਮ ਕਿਤੇ ਨਾ ਕਿਤੇ ਜ਼ਰੂਰੀ ਵੀ ਹੁੰਦੇ ਨੇ, ਜਿੱਥੇ ਵੱਖ-ਵੱਖ ਲੋਕ ਆ ਕੇ ਜਿਹੜਾ ਹੈ ਦੁਬਾਰਾ ਮੋਰਚੇ ਨੂੰ ਇੱਕ ਤਰੀਕੇ ਦਾ ਪੁਨਰ ਸੁਰਜੀਤ ਕਰਦੇ ਰਹਿਣ। ਕੀ ਕੁਝ ਹੋਇਆ ਇੱਥੇ?
ਹਾਂਜੀ, ਸੋ ਬਾਪੂ ਗੁਰਚਰਨ ਸਿੰਘ ਉਹਨਾਂ ਦੀ ਅਗਵਾਈ ਹੇਠ ਆ ਜਿਹੜਾ ਪਿਛਲੇ ਦਿਨੀ ਸ਼ੰਭੂ ਬਾਰਡਰ ਤੱਕ ਉਹਨਾਂ ਨੇ ਦਿੱਲੀ ਜਾਣਾ ਸੀ ਵੈਸੇ ਵੀ ਦਿੱਲੀ ਸਰਕਾਰ ਨੂੰ ਜਿਹੜੇ ਹੈਗੇ ਮੰਗ ਪੱਤਰ ਦਿੱਤੇ ਜਾਣ। ਸੋ ਇੱਕ ਡੈਮੋਕ੍ਰੈਟਿਕ ਰਾਈਟ ਦੇ ਅਨੁਸਾਰ ਉਹ ਆਪਣਾ ਕਾਰਜ ਕਰ ਰਹੇ ਹੈਗੇ ਆ, ਪਰ ਉਹਨਾਂ ਨੂੰ ਸ਼ੰਭੂ ਬਾਰਡਰ ਤੇ ਰੋਕ ਲਿਆ ਗਿਆ, ਕਾਫੀ ਦੇਰ ਰੋਕਿਆ ਗਿਆ। ਉਹ ਤੋਂ ਬਾਅਦ ਦਿੱਲੀ ਤੋਂ ਆਏ ਕੁਝ ਅਧਿਕਾਰੀ ਆ ਜਿਹੜੇ ਉਹ ਮੈਮੋਰੰਡਮ ਲੈ ਕੇ ਚਲੇ ਗਏ ਤੇ ਵਿਸ਼ਵਾਸ ਦਵਾਇਆ। ਉਸ ਅਧਿਕਾਰੀਆਂ ਨੇ ਤਾਂ ਨਹੀਂ ਫੈਸਲਾ ਕਰਨਾ ਜਿਹੜੇ ਹੇਠਲੇ ਲੈਵਲ ਦੇ ਹੈਗੇ ਆ, ਸਰਕਾਰਾਂ ਨੇ ਫੈਸਲੇ ਕਰਨੇ ਹੈਗੇ ਆ। ਹਾਂ, ਤੁਹਾਡੀ ਗੱਲ ਇਹ ਠੀਕ ਆ ਵੀ ਸੰਘਰਸ਼ ਤਾਂ ਆਪਾਂ ਨੂੰ ਕਰਦੇ ਰਹਿਣਾ ਬਣਦਾ ਤੇ ਚਾਹੇ ਇਲੈਕਸ਼ਨਾਂ ਦਾ ਵੀ ਹੈਗਾ ਵੀ ਇਲੈਕਸ਼ਨ ਦੇ ਪਿੜ ਨੂੰ ਖਾਲੀ ਨਾ ਛੱਡਿਆ ਜਾਵੇ, ਚਾਹੇ ਅਦਾਲਤੀ ਸੰਘਰਸ਼ ਹੈਗਾ, ਵਕੀਲਾਂ ਰਾਹੀਂ ਜੋ ਕੁਝ ਵੀ ਕੀਤਾ ਜਾ ਸਕਦਾ, ਕਿਉਂਕਿ ਉਹ ਸਿਸਟਮ ਵਿੱਚ ਜਿਹੜੀਆਂ ਵੀ ਓਪਰਚੁਨਿਟੀਆਂ ਹੈਗੀਆਂ ਨੇ ਉਹਨਾਂ ਨੂੰ ਵਰਤ ਲੈਣਾ ਚਾਹੀਦਾ। ਸੋ ਬਾਪੂ ਜੀ ਉਹਨਾਂ ਵੱਲੋਂ ਇੱਕ ਚੰਗੀ ਕਾਲ ਦਿੱਤੀ ਗਈ ਹੈ, ਕਾਫੀ ਸਾਰੀ ਜਿਹੜੀ ਸੰਗਤ ਹੈ ਉੱਥੇ ਇਕੱਠੀ ਹੋਈ ਹੈ, ਕੁਝ ਕਿਸਾਨ ਯੂਨੀਅਨ ਜਿਹੜੀਆਂ ਜਥੇਬੰਦੀਆਂ ਉਹ ਵੀ ਸ਼ਾਮਲ ਸੀ ਜਿਹੜੀਆਂ ਹੋਈਆਂ ਨੇ। ਸੋ ਮੋਰਚੇ ਨੂੰ ਜਾਂ ਆਪਣੀਆਂ ਮੰਗਾਂ ਨੂੰ ਰੀਇਗਨਾਈਟ ਕਰਦੇ ਰਹਿਣ ਲਈ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਔਰ ਧੰਨਵਾਦ ਹੈ ਸਮੁੱਚੀ ਸੰਗਤ ਦਾ ਜਿਹੜੀ ਉੱਥੇ ਬਾਪੂ ਜੀ ਵੱਲੋਂ ਤੇ ਕੌਮੀ ਇਨਸਾਫ ਮੋਰਚੇ ਵੱਲੋਂ ਦਿੱਤੀ ਹੋਈ ਕਾਲ ਤੋਂ ਬਾਅਦ ਆ ਜਿਹੜੇ ਉੱਥੇ ਪਹੁੰਚੇ ਹੈਗੇ ਆ। ਸੋ ਅਸੀਂ ਸਮਝਦੇ ਹਾਂ ਵੀ ਇਸ ਤਰ੍ਹਾਂ ਦੇ ਕੌਮੀ ਸਰਗਰਮੀਆਂ ਨਾਲ ਹੀ ਜਿਹੜੀ ਹੈਗੀ ਹੈ ਜਿਹੜੀਆਂ ਕੁਝ ਰਿਹਾਈਆਂ ਨੇ ਉਹ ਹੋ ਸਕਦੀਆਂ ਨੇ ਜਾਂ ਜਿਹੜੀਆਂ ਘੱਟੋ ਘੱਟ ਗੱਲਾਂ ਨੇ ਜਿਹੜੀਆਂ ਉਹ ਲੋਕਾਂ ਦੇ ਚੇਤਿਆਂ ਵਿੱਚ ਵਸੀਆਂ ਰਹਿ ਸਕਦੀਆਂ ਵੀ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈਗੀ ਆ।
ਜੀ ਬਿਲਕੁਲ ਜੀ, ਚੇਤਿਆਂ ਦੀ ਹੀ ਸਾਰੀ ਜੇ ਆਪਾਂ ਕਹੀਏ ਕਿ ਖੇਡ ਹੈਗੀ ਹੈ। ਜਿੰਨਾ ਚਿਰ ਤੱਕ ਅਸੀਂ ਚੇਤੰਨ ਹੋਵਾਂਗੇ, ਜਿੰਨਾ ਚਿਰ ਤੱਕ ਸਾਨੂੰ ਸਮੱਸਿਆ ਦਾ ਪਤਾ ਹੀ ਨਹੀਂ ਲੱਗਦਾ ਕਿ ਸਮੱਸਿਆ ਹੈ ਵੀ ਹੈ ਜਾਂ ਨਹੀਂ ਵੀ ਹੈ, ਤੇ ਓਨਾ ਚਿਰ ਤੱਕ ਅਸੀਂ ਸਮੱਸਿਆ ਦੇ ਹੱਲ ਵੱਲ ਕਦੀ ਸੋਚ ਵੀ ਨਹੀਂ ਸਕਦੇ। ਜੇ ਸਾਨੂੰ ਸਮੱਸਿਆ ਦਾ ਪਤਾ ਹੋਵੇ, ਸਾਡੀਆਂ ਲਕੀਰਾਂ ਜਿਹੜੀਆਂ ਨੇ ਸਪਸ਼ਟ ਹੋਣ, ਸਾਨੂੰ ਪਤਾ ਹੋਵੇ ਕਿ ਸਾਡੇ ਦੋਸਤ ਕੌਣ ਹੈ, ਸਾਡੇ ਦੁਸ਼ਮਣ ਕੌਣ ਹੈ, ਸਾਡੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਕਿਹਨੇ ਮਾਰਿਆ ਸੀ ਜਾਂ ਸਾਡੇ ਹੱਕ ਦੇ ਵਿੱਚ ਖੜ੍ਹਾ ਕੌਣ ਹੈ, ਜਦੋਂ ਇਹ ਚੀਜ਼ਾਂ ਜਿਹੜੀਆਂ ਕਲੀਅਰ ਹੋਣਗੀਆਂ ਤੇ ਫਿਰ ਅਸੀਂ ਜਿਹੜਾ ਹੈਗਾ ਇਹ ਅਗਲੇ ਕਦਮ ਵੱਲ ਵੱਧ ਸਕਦੇ ਹੈਗੇ ਆ, ਅਗਲਾ ਕਦਮ ਆਪਣਾ ਪੁੱਟ ਸਕਦੇ ਹੈਗੇ ਆ।